ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਗਿਆਰਾਂ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਦੋਸਤੋ, ਸਾਡਾ ਜੋ ਫੇਸਬੁੱਕ ਪੇਜ ਹੈ ਕਬੱਡੀ ਅਪਡੇਟ ਔਰ YouTube channel ਹੈ ਲਾਈਵ ਕਬੱਡੀ ਅਪਡੇਟ, ਇਹਨੂੰ ਵੱਧ ਤੋਂ ਵੱਧ ਫੋਲੋ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਓ ਸ਼ੁਰੂ ਕਰੀਏ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ। ਪਿੰਡ ਗੱਗੋਮਾਹਲ ਨੇੜੇ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਰਮਦਾਸ ਪਲੱਸ ਸੂਫੀਆ, ਸਾਢੇ ਛੱਤੀ ਨੰਬਰ ਫਾਸਟ, ਪੈਂਤੀ ਹਜ਼ਾਰ ਨਗਦ ਪਲੱਸ ਕੱਪ। ਟੀਮ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਕਬੱਡੀ ਕਲੱਬ ਭੱਟੀਆਂ ਗੁਰਦਾਸਪੁਰ, ਤੀਹ ਨੰਬਰ ਸੈਕਿੰਡ, ਤੀਹ ਹਜ਼ਾਰ ਨਗਦ ਪਲੱਸ ਕੱਪ। ਪਿੰਡ ਮਸੀਂਗਣ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ final result kabaddi all open. Team Mata Vidya Devi kabaddi club Pojewal, ਇੱਕੀ ਨੰਬਰ ਫਸਟ, ਇੱਕ ਲੱਖ ਰੁਪਏ ਨਗਦ plus cup. Team kabaddi club Sampli Sahib ji, ਸਾਢੇ ਨੌ ਨੰਬਰ ਸੈਕਿੰਡ, ਸੱਤਰ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੰਕਿਤ ਡਾਂਡ ਅਤੇ ਦੇਸੀ ਫਰਮਾਨਾ, ਦੋਵੇਂ ਜੁਆਇੰਟ, ਛੇ ਛੇ ਰੇਡਾਂ, ਛੇ ਛੇ ਨੰਬਰ ਪੋਜੇਵਾਲ ਵੱਲੋਂ। ਬੈਸਟ ਜਾਫੀ ਰਿਹਾ ਜੀ ਮੋਨੂ ਸਿਰਸਲ, ਤਿੰਨ ਟੱਚ ਤਿੰਨ ਜੱਫੇ ਪੋਜੇਵਾਲ ਵੱਲੋਂ। ਬੈਸਟਾਂ ਨੂੰ ਐਲ ਈ ਡੀ ਸੀ। ਸਾਥੀ ਜਾਫੀ ਜਤਨ ਫਰਮਾਨਾ, ਪੰਜ ਟੱਚ ਤਿੰਨ ਜੱਫੇ ਸੀ ਤੇ ਬੁਲਾਰਾ ਸੀ ਇੱਥੇ ਅਮਰੀਕ ਘੁਮਾਣਾ। ਪਿੰਡ ਕੋਟ ਧਰਮ ਚੰਦ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਬੁੱਢਾ ਜੀ ਕਬੱਡੀ ਕਲੱਬ ਖਡੂਰ ਸਾਹਿਬ ਜੀ, ਅਠੱਤੀ ਨੰਬਰ ਫਾਸਟ, ਨਗਦ ਰਾਸ਼ੀ plus cup. Team kabaddi club ਕੋਟ ਧਰਮੂ ਕੋਟ ਧਰਮ ਚੰਦ ਕਲਾਂ, ਸਾਢੇ ਤੀਹ ਨੰਬਰ ਸੈਕਿੰਡ, ਨਗਦ ਰਾਸ਼ੀ ਪਲੱਸ ਕੱਪ। ਬੁਲਾਰੇ ਸੀਗੇ ਇੱਥੇ ਮਿਲਖਾ ਮਾਲੋਵਾਲ ਅਤੇ ਮਨਦੀਪ ਕਾਲੀਆ। ਪਿੰਡ ਸਨੇਰ ਨੇੜੇ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਵਜਨੀ ਕਬੱਡੀ ਪਚੱਤਰ ਕਿਲੋ ਦੋ ਬਾਹਰੋਂ। ਪਿੰਡ ਰੌਕੇ ਸਾਢੇ ਦਸ ਨੰਬਰ ਫਸਟ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਰਸੂਲਪੁਰ ਪੰਜ ਨੰਬਰ ਸੈਕਿੰਡ, ਅਠਾਰਾਂ ਹਜ਼ਾਰ ਨਗਦ ਪਲੱਸ ਕੱਪ।
ਬੈਸਟ ਰੇਡਰ ਰਿਹਾ ਜੀ ਕਾਕਾ ਸੇਖਾਂ, ਅੱਠ ਰੇਡ ਸੱਤ ਨੰਬਰ। ਬੈਸਟ ਜਾਫੀ ਰਿਹਾ ਕਾਲੀ ਰੌਕੇ, ਪੰਜ ਟੱਚ ਦੋ ਜੱਫੇ। ਬੈਸਟਾਂ ਨੂੰ ਸਟੈਂਡ ਵਾਲੇ ਪੱਖੇ ਸੀਗੇ। ਬੁਲਾਰੇ ਸੀ ਇੱਥੇ ਬੂਟਾ ਉਮਰੀਆਣਾ, ਗੁਰਚਰਨ ਸਨੇਰ, ਬਿੰਦਰ ਸਨੇਰ, ਮੰਦਰ ਮਿਰਜੇ ਕੇ, ਮਨਦੀਪ ਸਲਿਆਣੀ ਤੇ ਬਿੱਟੂ। ਇਹ ਸੀ ਗਿਆਰਾਂ ਜੂਨ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ, ਜੋ ਕਿ ਸਾਡੇ ਬੜੇ ਭਾਈ ਗੁਰਨੈਬ ਸਿੰਘ ਗਿੱਲ ਜੰਡਾਂ ਵਾਲਾ, ਜਿਨ੍ਹਾਂ ਨੇ ਬਖੂਬੀ ਤਿਆਰ ਕੀਤੇ ਨੇ। ਤੇ ਆਪ ਸਭ ਸੰਗਤਾਂ ਅੱਗੇ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਰਿਜ਼ਲਟਾਂ ਦੇ ਨਾਲ।